ਭਾਈ ਸਾਹਿਬ, ਡਰ ਲੱਗਦਾ ਨਹੀਂ? ਡਰ ਨਾਮ ਦੀ ਕੋਈ ਚੀਜ਼ ਮਾਂਝੀ ਸਾਹਿਬ ਦੇ ਨੇੜੇ ਤੇੜੋਂ ਲੰਘਦੀ ਨਹੀਂ? ਐਡੇ ਵੱਡੇ ਵੱਡੇ ਪੰਗੇ ਲੈ ਲੈਂਦੇ ਹੋ।
ਡਰ ਬਾਰੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਫੈਸਲਾ ਹੈ, ਡੱਡਾ ਡਰ ਉਪਜੇ ਡਰ ਜਾਈ।
ਜੀ ਜੀ।
ਜੇ ਰੱਬੀ ਡਰ, ਜਿਹਨੂੰ ਨਿਰਮਲ ਭਉ ਕਹਿੰਦੇ ਨੇ, ਉਹ ਪੈਦਾ ਹੋ ਜੇ ਤਾਂ ਦੁਨੀਆ ਦੇ ਡਰ ਫਿਰ ਸਾਰੇ ਨਿਕਲ ਜਾਂਦੇ ਆ।
ਤੁਹਾਨੂੰ ਲੱਗਦਾ ਨਹੀਂ ਕਿ ਤਾਣੀ ਜਿਹੜੀ ਹੈ ਸਾਡੀ ਉਹ ਉਲਝ ਗਈ ਆ ਹੁਣ?
ਜੀ,
ਆਪਾਂ ਕਰਨ ਤਾਂ ਕੁਝ ਹੋਰ ਆਏ ਸੀ ਤੇ ਕਰਨ ਆਪਾਂ ਕੁਝ ਹੋਰ ਲੱਗ ਗਏ ਹਾਂ।
ਉਹ ਸਾਡੀ ਉਹ ਹਾਲਤ ਹੋ ਗਈ ਜਿਹੜੀ ਗੁਰੂ ਸਾਹਿਬ ਕਹਿੰਦੇ, ਸਾਚ ਛਾੜ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ, ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ।
ਜੀ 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 ਜੀ
ਕਿ ਸੱਚ ਨੂੰ ਛੱਡ ਕੇ ਅਸੀਂ ਝੂਠ 'ਚ ਲੱਗ ਗਏ ਤੇ ਜਿਹੜਾ ਜੀਵਨ ਹੈ ਉਹ ਆਪਣਾ ਵਿਅਰਥ ਗਵਾ ਰਹੇ ਹਾਂ।
ਜੀ ਬਿਲਕੁਲ ਜੀ
ਅਸੀਂ ਅਸਲ ਦੇ ਵਿੱਚ ਵੀਰ ਲਾਡੀ ਸਿੰਘ ਜੀ ਪਟਿਆਲਾ ਸਾਹਿਬ, ਤੁਹਾਨੂੰ ਮੈਂ ਬੇਨਤੀ ਕਰਾਂ, ਲੱਕੜਾਂ ਦੇ ਢੇਰ ਨਾਲ ਅੱਗ ਬੁਝਾਉਣਾ ਚਾਹੁੰਦੇ ਹਾਂ, ਇਹ ਬੁਝਣੀ ਨਹੀਂ।
ਜੀ ਨਹੀਂ ਬੁਝਣੀ।
100 ਕੁਇੰਟਲ ਲੱਕੜ ਲੈ ਆਓ, 1000 ਕੁਇੰਟਲ ਲੈ ਆਓ। ਇਸੇ ਤਰ੍ਹਾਂ ਅਸੀਂ ਕਹਿੰਦੇ ਵੀ ਮਾਇਆ ਇੰਨੀ ਇਕੱਠੀ ਕਰਕੇ ਸਾਡੀ ਤਮਾ ਬੁਝੂ, ਇਹ ਨਹੀਂ ਬੁਝਦੀ।
ਜੀ
ਉਹ ਬੁਝਣੀ ਹੈ ਸਾਡੀ ਗੁਰਬਾਣੀ ਨਾਲ ਹੀ ਬੁਝਣੀ ਹੈ। ਜੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨਾ ਹੁੰਦੀਆਂ ਤਾਂ ਜਿਹੜਾ ਖਾਲਸਾ ਰਾਜ ਦਾ ਪਰਚਮ ਝੁੱਲਿਆ, ਜਿਹੜਾ ਖਾਲਸਾਈ ਨਿਸ਼ਾਨ ਝੁੱਲਿਆ, ਉਹ ਨਹੀਂ ਸੀ ਝੁੱਲ ਸਕਦਾ।
ਜੀ ਜੀ।
ਇਸ ਲਈ ਇਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੀ ਬਦੌਲਤ ਹੀ ਸਿੱਕਾ ਜਾਰੀ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ, ਸਿੱਕਾ ਜ਼ਦਬਰ ਹਰਦੋ ਆਲਮ, ਤੇਗ ਨਾਨਕ ਵਾਹਿ ਵਸਤ, ਫਤਿਹ ਗੋਬਿੰਦ ਸਿੰਘ ਸਾਹਿਬ ਸ਼ਾਹਾਂ, ਫਜ਼ਲ ਸੱਚਾ ਸਾਹਿਬ ਵਸਤ।
ਜੀ
ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਜਿਹੜਾ ਸਿੱਕਾ ਜਾਰੀ ਹੋਇਆ, ਜਦੋਂ ਦੁਨੀਆ ਵਿੱਚ ਪਹਿਲੀ ਵਾਰੀ ਮੁਜ਼ਾਰਿਆਂ ਨੂੰ, ਕਿਰਤੀਆਂ ਨੂੰ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣਾਇਆ ਗਿਆ, ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਬਦੌਲਤ ਹੀ ਸਭ ਕੁਝ ਹੋਇਆ।
ਜੀ
ਤਾਂ ਉਹਨਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ ਜਿਹੜੇ ਸਾਡੇ ਇਹ ਨਿੱਕੜੀ ਉਮਰ ਦੇ ਬਾਬੇ ਹੈ, ਜਿਨ੍ਹਾਂ ਦੀਆਂ ਮਹਾਨ ਘਾਲਨਾਵਾਂ ਨੇ।
ਜੀ
ਔਰ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਸਮੂਹ Punjabi ਭਾਈਚਾਰਾ ਵਸਦਾ ਹੈ, ਉਹ ਸਾਰੇ ਦਿਲੋਂ ਸਾਹਿਬਜ਼ਾਦਿਆਂ ਨੂੰ ਬਹੁਤ ਪਿਆਰ ਕਰਦੇ ਨੇ।
ਜੀ ਦੇਖ ਰਹੇ ਹੋ Radio Sadeaala ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ, ਤੇ ਸਾਡੇ ਕੋਲ ਬਹੁਤ ਹੀ ਪਿਆਰੀ ਪੰਥਕ ਸ਼ਖਸੀਅਤ, ਮੁੱਖ ਸੇਵਾਦਾਰ ਆਪਾਂ ਕਹਿ ਸਕਦੇ ਹਾਂ ਦਰਬਾਰੇ ਖਾਲਸਾ, ਸਰਦਾਰ Harjinder Singh Majhi ਸਾਹਿਬ। ਭਵਾਨੀਗੜ੍ਹ ਦੇ ਬਿਲਕੁਲ ਨੇੜਲਾ ਪਿੰਡ ਹੈ ਜੀ ਇਹ। ਜਦੋਂ ਆਪਾਂ ਪਟਿਆਲੇ ਤੋਂ ਨਾਭਾ, ਨਾਭੇ ਤੋਂ ਭਵਾਨੀਗੜ੍ਹ ਨੂੰ ਜਾਂਦੇ ਹੋ ਤਾਂ ਬਿਲਕੁਲ ਨੇੜਲਾ ਪਿੰਡ ਹੈ। ਤੇ ਭਾਈ ਸਾਹਿਬ ਦੇ ਉੱਤੇ ਬੜੇ ਵਿਵਾਦ ਚੱਲੇ, ਭਾਈ ਸਾਹਿਬ ਦੇ ਉੱਤੇ ਬੜੀਆਂ ਟਿੱਪਣੀਆਂ ਹੋਈਆਂ, ਬੜੀਆਂ ਗੱਲਾਂ ਬਾਤਾਂ ਹੋਈਆਂ। ਬੜੇ ਔਖੇ ਔਖੇ ਸਮੇਂ ਚੋਂ ਭਾਈ ਸਾਹਿਬ ਨਿਕਲ ਕੇ ਆਏ ਤੇ ਉੱਭਰ ਕੇ ਵੀ ਆਏ। ਤੇ ਜਿੱਥੇ ਭਾਈ ਸਾਹਿਬ ਦੀ ਜਿਹੜੀ ਟੀਮ ਹੈ, ਇਹਨਾਂ ਦੀ ਜਥੇਬੰਦੀ ਨੇ ਬਹੁਤ ਵੱਡੀਆਂ ਸੇਵਾਵਾਂ Punjab ਦੀ ਸਰਜ਼ਮੀਂ ਤੇ, ਖਾਸ ਕਰਕੇ ਆਪਾਂ ਮਾਲਵੇ ਦੀ ਗੱਲ ਕਰੀਏ, ਮਾਨਸਾ, ਬਠਿੰਡਾ, ਪਟਿਆਲਾ, ਸੰਗਰੂਰ ਤੇ ਹੋਰ ਵੀ ਨੇੜਲੇ ਇਲਾਕਿਆਂ ਦੇ ਵਿੱਚ ਗਰੀਬਾਂ ਦੀ ਜਿਹੜੀ ਇਹਨਾਂ ਨੇ ਹੈਲਪ ਕੀਤੀ ਹੈ ਆਪਣੇ ਭਾਈਚਾਰੇ ਨੂੰ ਬਚਾਉਣ ਖਾਤਰ ਲਈ ਕਿਸੇ ਵੀ ਪ੍ਰਤੀ ਲਾਈਏ ਤਾਂ ਭਾਈ ਸਾਹਿਬ ਅੱਜ ਦੇ ਦਿਨਾਂ ਵਿੱਚ New Zealand ਵਿਖੇ ਪਹੁੰਚੇ ਨੇ। ਕਥਾ ਦੇ ਜਿਹੜੇ ਇਹਨਾਂ ਦੇ ਸਮਾਗਮ ਹੈ ਉਹ ਚੱਲ ਰਹੇ ਵੱਖੋ ਵੱਖ ਗੁਰਦੁਆਰਾ ਸਾਹਿਬ ਦੇ ਵਿੱਚ। ਭਾਈ ਸਾਹਿਬ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਂ ਦੇਖ ਰਿਹਾ ਥਕਾਵਟ ਤੁਹਾਡੇ ਜਿਵੇਂ ਚਿਹਰੇ ਤੇ ਘੱਟ ਨਜ਼ਰ ਆ ਰਹੀ ਹੈ। ਥਕਾਵਟ ਹੋਣੀ ਤਾਂ ਜ਼ਿਆਦਾ ਚਾਹੀਦੀ ਹੈ, ਪਰ ਥਕਾਵਟ ਤੁਹਾਡੇ ਚਿਹਰੇ ਤੇ ਘੱਟ ਨਜ਼ਰ ਆ ਰਹੀ ਹੈ।
ਜੀ। ਥਕਾਵਟ ਮੈਨੂੰ ਲੱਗਦਾ ਸਿੱਖ ਤੇ ਜੇ ਥਕਾਵਟ, ਇਹ ਦੋ ਸ਼ਬਦ ਇਕੱਠੇ ਨਹੀਂ ਹੋ ਸਕਦੇ।
ਜੀ
ਸਿੱਖ ਦਾ ਮਤਲਬ ਹੈ ਚੜ੍ਹਦੀ ਕਲਾ, ਸਿੱਖ ਦਾ ਮਤਲਬ ਹੈ ਪੋਜ਼ਿਟਿਵਿਟੀ, ਸਿੱਖ ਦਾ ਮਤਲਬ ਹੈ ਖਿੜਿਆ ਹੋਇਆ, ਸਿੱਖ ਦਾ ਮਤਲਬ ਹੈ ਵਿਕਾਸ।
ਜੀ ਜੀ।
ਅੱਜ ਜਿੰਨੀਆਂ ਵੀ ਥਕਾਵਟ ਤੋਂ ਸ਼ੁਰੂ ਕਰ ਲਓ ਤੁਸੀਂ, ਥਕਾਵਟ, ਐਂਜਾਇਟੀ, ਸਟ੍ਰੈਸ, ਡਿਪਰੈਸ਼ਨ, ਇਹ ਜਿਹੜੀਆਂ ਚੀਜ਼ਾਂ ਸਾਡੇ ਸਿੱਖ ਸਮਾਜ 'ਚ ਵੀ ਆ ਗਈਆਂ, ਉਹਦਾ ਇੱਕ ਵੱਡਾ ਕਾਰਨ ਹੈ ਕਿ ਜਿੱਥੋਂ ਸਾਨੂੰ ਸਕੂਨ ਮਿਲਣਾ ਹੈ, ਜਿੱਥੋਂ ਸਾਨੂੰ ਪੋਜ਼ਿਟਿਵਿਟੀ ਮਿਲਣੀ ਹੈ, ਅਸੀਂ ਉਸ ਸੋਮੇ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਬਿਲਕੁਲ ਜੀ।
ਇਸੇ ਕਰਕੇ ਹੈ, ਬਾਕੀ ਤਾਂ ਹਮੇਸ਼ਾ ਸਿੱਖ ਚੜ੍ਹਦੀ ਕਲਾ 'ਚ ਹੀ ਰਹਿੰਦਾ ਜੀ।
ਜੀ। ਭਾਈ ਸਾਹਿਬ, ਡਰ ਲੱਗਦਾ ਨਹੀਂ? ਡਰ ਨਾਮ ਦੀ ਕੋਈ ਚੀਜ਼ ਮਾਂਝੀ ਸਾਹਿਬ ਦੇ ਨੇੜੇ ਤੇੜੋਂ ਲੰਘਦੀ ਨਹੀਂ? ਐਡੇ ਵੱਡੇ ਵੱਡੇ ਪੰਗੇ ਲੈ ਲੈਂਦੇ ਹੋ, ਐਡੇ ਜ਼ਿਆਦਾ ਕਮੈਂਟ ਆ ਜਾਂਦੇ ਨੇ, ਐਡੇ ਲੋਕ ਤੁਹਾਡੇ ਖਿਲਾਫ ਹੋ ਜਾਂਦੇ ਨੇ, ਲੋਕਾਂ ਨੂੰ ਨਾਲ ਵੀ ਲਾ ਲੈਂਦੇ ਹੋ ਆਪਣੇ, ਡਰ ਕਿਉਂ ਲੱਗਦਾ ਤੁਹਾਨੂੰ?
ਡਰ ਬਾਰੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਫੈਸਲਾ ਹੈ, ਡੱਡਾ ਡਰ ਉਪਜੇ ਡਰ ਜਾਈ।
ਜੀ ਜੀ।
ਜੇ ਰੱਬੀ ਡਰ, ਜਿਹਨੂੰ ਨਿਰਮਲ ਭਉ ਕਹਿੰਦੇ ਨੇ, ਉਹ ਪੈਦਾ ਹੋ ਜੇ ਤਾਂ ਦੁਨੀਆ ਦੇ ਡਰ ਫਿਰ ਸਾਰੇ ਨਿਕਲ ਜਾਂਦੇ ਆ।
ਜੀ।
ਔਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹ ਤਰਸ ਕੀਤਾ ਹੈ, ਬਖਸ਼ਿਸ਼ ਕੀਤੀ ਹੈ ਕਿ ਮੇਰੀ ਆਪਣੇ ਆਪ ਦੇ ਵਿੱਚ ਤਾਂ ਕੋਈ ਔਕਾਤ ਹੈ ਨਹੀਂ, ਪਰ ਇਹ ਗੁਰੂ ਸਾਹਿਬ ਨੇ ਮਾਈਂਡ ਦੀ ਪ੍ਰੋਗਰਾਮਿੰਗ ਇਸ ਕਿਸਮ ਦੀ ਕਰਤੀ ਕਿ ਜਿੱਥੇ ਕੁਝ ਗਲਤ ਹੋ ਰਿਹਾ ਹੈ ਉੱਥੇ ਆਪਾਂ ਡਟ ਕੇ ਕੋਸ਼ਿਸ਼ ਕਰੀਂਦੀ ਹੈ ਸਟੈਂਡ ਲੈਣ ਦੀ।
ਜੀ।
ਮੈਂ ਕੱਲੀ ਕੱਲੀ ਗੱਲ ਬਹੁਤ ਸੋਚ ਸਮਝ ਕੇ ਬੋਲ ਰਿਹਾ ਹੁੰਨਾ, ਭਾਵੇਂ ਵੀਰ ਰਸ 'ਚ ਹੋਵਾਂ, ਕਦੇ ਵੀ ਮੈਂ ਆਊਟ ਆਫ ਕੰਟਰੋਲ ਨਹੀਂ ਹੁੰਦਾ।
ਜੀ। ਜੀ।
ਔਰ ਜਿੰਨੀਆਂ ਗੱਲਾਂ ਕਰ ਰਿਹਾ ਹੁੰਦਾ ਉਹ ਵਿਦ ਪ੍ਰੂਫ ਕਰ ਰਿਹਾ ਹੁੰਦਾ, ਸਾਰੇ ਤੱਥ ਪਹਿਲਾਂ ਇਕੱਠੇ ਕਰੀਂਦੇ ਨੇ, ਭਾਵੇਂ ਉਹ ਕਿਸੇ ਬਾਰੇ ਵੀ ਆਪਾਂ ਗੱਲ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਆਪਾਂ ਜਾ ਕੇ ਸਟੇਜ ਤੇ ਜਿਹੜੀ ਗੱਲ ਹੈ ਉਹ ਕਰਦੇ ਹਾਂ ਜੀ।
ਜੀ। ਜੀ। ਜੀ। ਭਾਈ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੇ ਆ ਦਿਨ ਚੱਲ ਰਹੇ ਨੇ, ਵੈਰਾਗ ਵੀ ਆ ਜਾਂਦਾ ਹੈ।
ਬਿਲਕੁਲ ਜੀ। ਜੀ
ਮੇਰੇ ਖਿਆਲ ਤੁਸੀਂ ਜਿੰਨਾ ਸਮਾਂ ਤੁਹਾਨੂੰ New Zealand ਵਿੱਚ ਹੋ ਗਿਆ, ਮੇਰੇ ਖਿਆਲ ਤੁਸੀਂ ਚਰਚਾ ਜ਼ਰੂਰ ਛੇੜੀ ਹੋਣੀ ਆਪਣੀ ਕਥਾ ਦੇ ਦੌਰਾਨ।
ਜੀ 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 ਜ਼ਰੂਰ, ਬਿਲਕੁਲ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਬਾਰੇ ਉਹ ਲਿਖਦਾ ਹੈ, ਕਹਿੰਦਾ ਯਾਕੂਬ ਕੋ ਯੂਸੁਫ ਕੇ ਵਿਛੜਨੇ ਨੇ ਰੁਲਾਇਆ, ਸਾਬਰ ਕੋਈ ਕਮ ਹੈ ਐਸਾ ਰਸੂਲੋਂ ਮੇਂ ਆਇਆ, ਕਟਵਾ ਕੇ ਪਿਸਰ ਚਾਰੇ ਏਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ, ਡੰਡਕ ਮੇਂ ਫਿਰੇ ਰਾਮ ਤੋ ਸੀਤਾ ਥੀ ਬਗਲ ਮੇਂ, वो फखर जहां हिंद की माता थी बगल में, लक्ष्मण सा ब्रदर पए तस्कीन जिगर था, सीता सी पति भरत से बन राम को घर था, बाकी है कन्हैया तो नहीं उनका पिसर था, सच है गुरु गोबिंद का रुतबा ही दिगर था, कटवा दिए शिश शाम ने गीता को सुनाकर, रूह फूक दी गोबिंद ने औलाद कटाकर।
ਹੂੰ ਆਹਾ ਜੀ
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਰਬੰਸ ਵਾਰ ਕੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ।
ਜੀ।
ਜਦੋਂ ਪਾਤਸ਼ਾਹ ਨੇ ਕਿਹਾ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ।
ਵਾਹ
ਜਿਹੜੇ ਦਿਨਾਂ ਦਾ ਆਪ ਜੀ ਜ਼ਿਕਰ ਕਰ ਰਹੇ ਹੋ ਵੀ ਇਹ 10 ਦਿਨ ਕਿਵੇਂ ਬਿਤਾਈਏ, ਸਭ ਤੋਂ ਪਹਿਲੀ ਗੱਲ ਮੈਂ ਹਰ ਇੱਕ ਸਾਡੇ ਭੈਣ ਭਰਾ ਨੂੰ ਬੇਨਤੀ ਕਰਾਂਗਾ ਕਿ ਅਸੀਂ ਸਵੈ ਪੜਚੋਲ ਕਰੀਏ। ਕਲਗੀਧਰ ਪਾਤਸ਼ਾਹ ਨੇ ਤਾਂ ਸਰਬੰਸ ਵਾਰ ਕੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ ਸੀ।
ਜੀ।
ਅਸੀਂ ਆਪਣੇ ਆਪ ਨੂੰ ਪੁੱਛੀਏ ਕਿ ਅਸੀਂ ਸੱਚੀਓ ਗੁਰੂ ਗੋਬਿੰਦ ਸਿੰਘ ਦੀ ਗੋਦੀ 'ਚ ਹੀ ਬੈਠੇ ਹਾਂ?
ਗੋਦੀ 'ਚ ਬੈਠੇ
ਅਸੀਂ ਗੁਰੂ ਗੋਬਿੰਦ ਸਿੰਘ ਦੀ ਗੋਦ ਛੱਡ ਕੇ ਕਿਤੇ ਇੱਧਰ ਉੱਧਰ ਤਾਂ ਪਖੰਡੀਆਂ ਦੇ ਚੱਕਰ ਵਿੱਚ ਨਹੀਂ ਫਸ ਗਏ?
ਜੀ।
ਸੋ ਸਾਨੂੰ ਸਵੈ ਪੜਚੋਲ ਕਰਨ ਦੀ ਲੋੜ ਹੈ। ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸੀਗਾ ਕਿ ਵਾਕਈ ਸ਼ਬਦ ਗੁਰੂ ਨਾਲ ਜੁੜ ਚੁੱਕੇ ਹਾਂ।
ਜੀ
ਇਹ ਸਾਡੇ ਲਈ ਜਿਹੜੇ ਦਿਨ ਨੇ ਚੜ੍ਹਦੀ ਕਲਾ ਦੇ ਦਿਨ ਨੇ, ਵੀ 7 ਤੇ 9 ਸਾਲ ਦੇ ਸਾਡੇ ਬਾਬੇ ਵੱਡੇ ਵੱਡੇ ਜ਼ਾਲਮ ਉਹਨਾਂ ਨੂੰ ਝੁਕਾ ਨਹੀਂ ਸਕੇ।
ਜੀ ਜੀ ਨਹੀਂ ਸਰ, ਤੁਹਾਨੂੰ ਲੱਗਦਾ ਹੈ ਕਿ ਕਮੇਟੀਆਂ ਨੂੰ ਕੁਝ ਐਦਾਂ ਦਾ ਕੋਈ ਲਿਖਤ ਲਾਣੀ ਚਾਹੀਦੀ, ਕੋਈ ਉਪਰਾਲਾ ਕਰਨਾ ਚਾਹੀਦਾ ਕਿ ਚੇਤਾ ਆਵੇ?
ਧਿਆਨ ਦੇਣ ਦੀ। ਬਿਲਕੁਲ ਜੀ,
ਕਿਉਂਕਿ ਸੰਗਤ ਅਕਸਰ ਹੁਣ ਇੱਥੇ ਕਾਫੀ ਸੰਗਤ ਜਿਹੜੀ ਹੈ Punjab ਦੀ ਧਰਤੀ ਤੋਂ ਪਹੁੰਚੀ ਹੈ, ਹਰ ਇੱਕ ਗੁਰਦੁਆਰੇ ਦੇ ਵਿੱਚ ਸੰਗਤਾਂ ਰੂਟੀਨ 'ਚ ਨਤਮਸਤਕ ਹੁੰਦੀਆਂ ਜੀ।
ਬਿਲਕੁਲ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਕਮੇਟੀਆਂ ਨੂੰ ਬੇਨਤੀ ਇਹ ਕਰੂੰਗਾ, ਜਿੰਨੇ ਸੁਣ ਰਹੇ ਹੈ, ਭਾਵੇਂ ਜਿੱਥੇ ਮੈਂ ਕਥਾ ਕੀਤੀ ਜਾਂ ਜਿੱਥੇ ਨਹੀਂ ਕੀਤੀ, ਮੈਂ ਕੋਸ਼ਿਸ਼ ਕਰ ਰਿਹਾ ਕਿ ਹੁਣ 100 ਸਵਾਲ ਤਿਆਰ ਕਰ ਰਹੇ ਹਾਂ।
ਜੀ
100 ਸਵਾਲ, ਉਹਦੇ ਆਪਸ਼ਨਾਂ ਦਿੱਤੀਆਂ ਹੋਣਗੀਆਂ, 4 ਆਨਸਰ ਹੋਣਗੇ ਇੱਕ ਸਵਾਲ ਦੇ, ਜਿਹਦੇ ਤੇ ਟਿਕ ਕਰਨਾ ਹੋਊਗਾ, ਤਾਂ ਜੋ ਇਹ ਸੌਖੇ ਤਰੀਕੇ ਨਾਲ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਅਸੀਂ ਇਸ ਬਹਾਨੇ ਸਾਹਿਬਜ਼ਾਦਿਆਂ ਦੇ ਇਤਿਹਾਸ, ਕਿਉਂਕਿ ਜਿਹੜੇ ਆਧੁਨਿਕ ਤਰੀਕੇ ਆਪਾਂ ਨੂੰ ਵਰਤਣੇ ਪੈਣਗੇ, ਬੱਚੇ ਟਿੱਕ ਮਾਰਨ ਨਾਲ ਬਹੁਤ ਸੌਖਾ ਉਹਨਾਂ ਨੂੰ ਈਜ਼ੀ ਲੱਗਦਾ, ਉਸ ਬਹਾਨੇ ਉਹ ਇਤਿਹਾਸ ਪੜ੍ਹ ਲੈਣਗੇ।
ਜੀ ਜੀ।
ਇਦਾਂ ਦੀ ਪ੍ਰਸ਼ਨੋਤਰੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਸੋਸ਼ਲ ਮੀਡੀਆ ਰਾਹੀਂ ਵੀ ਤੇ ਉੱਦਾਂ ਵੀ ਜਿੱਥੇ ਜਿੱਥੇ ਸਮਾਗਮ ਨੇ ਕਿ ਛੋਟੇ ਬੱਚਿਆਂ ਨੂੰ ਦੇ ਦਈਏ, ਉਹ ਟਿੱਕ ਮਾਰ ਕੇ ਲਿਆਉਣ, ਫਿਰ ਪਤਾ ਲੱਗੇ ਉਹ 100 ਦੇ ਵਿੱਚੋਂ ਕਿੰਨੇ ਉਹਨਾਂ ਦੇ ਠੀਕ, ਕਿੰਨੇ ਗਲਤ। ਇਸ ਬਹਾਨੇ ਉਹਨਾਂ ਦੇ ਬੱਚਿਆਂ ਦਾ ਜਿਹੜਾ ਯਾਦ ਹੋ ਜਾਏ।
ਜਿਵੇਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹੁੰਦਾ ਜੀ, ਆਪਾਂ New Zealand ਦੇ ਸਭ ਤੋਂ ਵੱਡਾ ਗੁਰੂ ਘਰ ਹੈ auckland ਸ਼੍ਰੀ ਕਲਗੀਧਰ ਸਾਹਿਬ ਟਾਕਾਨਿਨੀ, ਉੱਥੇ ਜੀ 21 ਦਸੰਬਰ ਤੋਂ 26 ਦਸੰਬਰ ਤੱਕ ਜਿਹੜੇ ਸਮਾਗਮ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਬਤ ਹੋਣੇ ਨੇ ਜੀ।
ਜੀ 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 ਜੀ
ਹਰ ਰੋਜ਼ ਸਵੇਰੇ ਸ਼ਾਮ ਦੀਵਾਨ ਲੱਗਣਗੇ ਉੱਥੇ।
ਬਿਲਕੁਲ।
ਤੇ ਸਾਡੀ ਛੋਟੀ ਜੀ ਉੱਥੇ ਇੱਕ ਹੈਗੀ ਜੀ ਕਿ ਛੋਟੇ ਬੱਚਿਆਂ ਨੂੰ ਤਕਰੀਬਨ 16 ਸਾਲ ਤੋਂ ਘੱਟ ਜਿਹੜੇ ਬੱਚੇ ਹੈ ਉਹਨਾਂ ਨੂੰ ਦਸਤਾਰਾਂ ਬੰਨੀਆਂ ਜਾਣਗੀਆਂ ਤੇ ਦਸਤਾਰਾਂ ਸਿਖਲਾਈ ਦੇ ਬਾਰੇ ਵੀ ਉਹਨਾਂ ਨੂੰ ਦੱਸਿਆ ਜਾਊਗਾ ਇਹਨਾਂ ਦਿਨਾਂ ਵਿੱਚ।
ਜੀ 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 ਬਿਲਕੁਲ। ਨਹੀਂ, ਬਹੁਤ ਵਧੀਆ।
ਤੇ ਉਹਨਾਂ ਦਾ ਉਪਰਾਲਾ ਬਹੁਤ ਵਧੀਆ, ਸੰਗਤਾਂ ਨੂੰ ਜ਼ਿਆਦਾ ਪਤਾ ਚੱਲਦਾ। ਜਿਵੇਂ ਆਪ ਜੀ ਕਹਿ ਰਹੇ ਸੀ ਵੀ ਕਮੇਟੀਆਂ ਨੂੰ ਥੋੜ੍ਹਾ ਜਿਹਾ ਚਾਹੀਦਾ ਉਪਰਾਲਾ ਕਰਨਾ, ਚੋਂ ਕੋਈ ਪੋਸਟਰ ਲੱਗ ਜੇ, ਕੋਈ ਉਹਨਾਂ ਦੇ ਫੇਸਬੁੱਕ ਪੇਜ ਚੱਲਦੇ ਨੇ ਉਹਦੇ ਆਪਾਂ ਲਾ ਦਈਏ, ਕੋਈ ਐਡ ਪੈ ਜੇ ਉਸ 'ਤੇ, ਤਾਂ ਜੋ ਸੰਗਤਾਂ ਨੂੰ ਵੱਧ ਤੋਂ ਵੱਧ ਇਹ ਜਾਣਕਾਰੀ ਮਿਲੇ ਕਿ ਆਹ 10 ਦਿਨ ਸਾਨੂੰ ਐਵੇਂ ਦੇ ਕੰਮ ਨਹੀਂ ਕਰਨੇ ਚਾਹੀਦੇ, ਆਪਾਂ ਇੱਧਰ ਥੋੜ੍ਹਾ ਜਿਹਾ ਝੁਕਾ ਰੱਖੀਏ।
ਜੀ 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 ਬਿਲਕੁਲ। ਇਹ ਚੰਗੀ ਗੱਲ ਹੈ, ਜਿੱਥੇ ਜਿੱਥੇ ਵੀ ਕੋਈ ਕਰ ਰਿਹਾ ਉਹ ਬਹੁਤ ਵਧੀਆ ਗੱਲ ਹੈ ਔਰ ਇਹ ਸਾਨੂੰ ਕਰਨੇ ਹੀ ਚਾਹੀਦੇ ਉਪਰਾਲੇ।
ਜੀ ਭਾਈ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਤਾਣੀ ਜਿਹੜੀ ਹੈ ਸਾਡੀ ਉਹ ਉਲਝ ਗਈ ਹੈ?
ਜੀ
ਉਹ ਆਪਾਂ ਕਰਨ ਤਾਂ ਕੁਝ ਹੋਰ ਆਏ ਸੀ ਤੇ ਕਰਨ ਆਪਾਂ ਕੁਝ ਹੋਰ ਲੱਗ ਗਏ ਹਾਂ।
ਜੀ ਜੀ ਜੀ
ਕਰਨ ਦਾ ਮਕਸਦ ਤਾਂ ਗੁਰੂ ਨੇ ਸਾਨੂੰ ਮਕਸਦ ਤਾਂ ਜ਼ਿੰਦਗੀ ਜਿਊਣ ਦਾ ਕੁਝ ਹੋਰ ਦੱਸਿਆ ਸੀ, ਪਰ ਆਪਾਂ ਕਿਤੇ ਹੋਰ ਚਲੇ ਗਏ ਹਾਂ ਜੀ।
ਜੀ ਬਿਲਕੁਲ।
ਉਹ ਸਾਡੀ ਉਹ ਹਾਲਤ ਹੋ ਗਈ ਜਿਹੜੀ ਗੁਰੂ ਸਾਹਿਬ ਕਹਿੰਦੇ, ਸਾਚ ਛਾੜ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ, ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ।
ਜੀ। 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 ਜੀ।
ਕਿ ਸੱਚ ਨੂੰ ਛੱਡ ਕੇ ਅਸੀਂ ਝੂਠ 'ਚ ਲੱਗ ਗਏ ਤੇ ਜਿਹੜਾ ਜੀਵਨ ਹੈ ਉਹ ਆਪਣਾ ਵਿਅਰਥ ਗਵਾ ਰਹੇ ਹਾਂ।
ਜੀ ਬਿਲਕੁਲ। ਜੀ।
ਗੁਰੂ ਸਾਹਿਬ ਨੇ ਸਾਨੂੰ ਇੱਕ ਰਾਹ ਦਿੱਤਾ, ਪੰਜਵੇਂ ਪਾਤਸ਼ਾਹ ਨੇ ਦੱਸਿਆ, ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ।
ਜੀ। ਜੀ।
ਦੇਖੋ, ਆਰਥਿਕ ਤੌਰ ਤੇ ਵੀ ਸਿੱਖ ਮਜ਼ਬੂਤ ਹੋਣਾ ਚਾਹੀਦਾ ਹੈ, ਪਰ ਆਰਥਿਕ ਤਰੱਕੀ ਨੂੰ ਸੰਪੂਰਨ ਤਰੱਕੀ ਸਮਝਣਾ ਸਾਡਾ ਬਹੁਤ ਵੱਡਾ ਇੱਕ ਭੁਲੇਖਾ ਹੈ।
ਬਿਲਕੁਲ। ਜੀ।
ਅਸੀਂ ਮਾਨਸਿਕ ਤੌਰ ਤੇ ਰਿਲੈਕਸ ਜ਼ਿੰਦਗੀ ਨਹੀਂ ਜਿਉ ਰਹੇ, ਤੇ ਜਦੋਂ ਕਿ ਸਾਡੇ ਪੁਰਖੇ ਪਰਿਵਾਰਾਂ ਨੂੰ ਛੱਡ ਕੇ ਜੰਗਲਾਂ 'ਚ ਟਿਕਾਣੇ ਬਣਾਉਂਦੇ ਆ ਵੀ ਸਕੂਨ 'ਚ ਨੇ, ਤੇ ਅੱਜ ਅਸੀਂ ਅਤ ਆਧੁਨਿਕ ਸਹੂਲਤਾਂ ਦੇ ਵਿੱਚ ਵੀ ਜੀਓ ਤਪਤ ਹੈ ਬਾਰੋ ਬਾਰ ਵਾਲੀ ਜਿਹੜੀ ਸਾਡੀ ਹਾਲਤ ਬਣੀ ਹੈ, ਉਹ ਇਸੇ ਕਰਕੇ ਬਣੀ ਹੋਈ ਹੈ ਕਿ ਅਸੀਂ ਦੇਖੋ ਵੀਰ ਲਾਡੀ ਸਿੰਘ ਜੀ, ਸਾਡਾ ਜਿਹੜਾ ਜ਼ੋਰ ਲੱਗ ਰਿਹਾ ਗਲੇ ਤੋਂ ਹੇਠਾਂ ਲੱਗ ਰਿਹਾ।
ਨਹੀਂ ਜੀ। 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 ਬਿਲਕੁਲ ਠੀਕ।
ਜਿੰਨਾ ਅਸੀਂ ਖਰਚਾ ਕਰਦੇ ਹਾਂ ਨਾ ਕੱਪੜਿਆਂ ਤੇ, ਬੂਟਾਂ ਤੇ, ਸਾਰਾ ਗਲੇ ਤੋਂ ਹੇਠਾਂ, ਤੇ ਕੰਮ ਹੈ ਸਾਰਾ ਸਿਰ ਦੇ ਅੰਦਰ ਜਿਹੜਾ ਚੱਲਦਾ, ਜਿਹੜੇ ਮਾਈਂਡ ਰਿਲੈਕਸ ਹੋਣਾ, ਸਭ ਕੁਝ ਹੋਣਾ ਨਾ, ਤੇ ਉਹਦੇ ਤੇ ਅਸੀਂ ਕੋਈ ਖਰਚਾ ਨਹੀਂ ਕਰਦੇ, ਇਹਦੇ ਵਾਸਤੇ ਨਾ ਅਸੀਂ ਟਾਈਮ ਕੱਢਦੇ ਹਾਂ।
ਠੀਕ ਹੈ ਜੀ।
ਸਾਡੇ ਮਤਲਬ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਨਿਤਨੇਮ ਹੈ, ਇੰਨਾ ਜ਼ਬਰਦਸਤ ਪ੍ਰੋਟੋਕਾਲ ਹੈ ਸਾਡਾ। ਮੈਂ ਜਦੋਂ ਦੁਨੀਆ ਭਰ ਦੇ ਮਨੋਵਿਗਿਆਨਿਕਾਂ ਨੂੰ ਪੜ੍ਹਿਆ ਤਾਂ ਮੈਂ ਇਸ ਗੱਲ ਤੇ ਪਹੁੰਚਿਆ ਕਿ ਜਿਹੜਾ ਸਿੱਖੀ ਵਾਲਾ ਸਾਨੂੰ ਮਰਿਆਦਾ ਦੇਤੀ, ਜਿਹੜਾ ਬੰਦਾ ਉਹਨੂੰ ਫੋਲੋ ਕਰਦਾ ਹੈ ਇਮਾਨਦਾਰੀ ਨਾਲ, ਉਹਨੂੰ ਤਾਂ ਸਟ੍ਰੈਸ ਇਹ ਸਾਰੀਆਂ ਚੀਜ਼ਾਂ ਦਾ ਮੁੱਦਾ ਹੀ ਨਹੀਂ ਰਹਿੰਦਾ, ਉਹ ਤਾਂ ਖਤਮ ਹੋ ਜਾਊਗਾ ਬਿਲਕੁਲ ਹੀ।
ਜੀ। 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 ਜੀ।
ਪਰ ਅਸੀਂ ਉਹਦੇ ਤੋਂ ਭੱਜਣ ਕਰਕੇ ਸਾਰੀਆਂ ਸਮੱਸਿਆਵਾਂ ਦੇ ਵਿੱਚ ਆਏ ਹੋਏ।
ਭਾਈ ਸਾਹਿਬ, ਪੰਚਮ ਪਾਤਸ਼ਾਹ ਦੀ ਬੜੀ ਪਿਆਰੀ ਜੀ ਪੰਕਤੀ ਹੈ। ਵੈਸੇ ਪੰਕਤੀਆਂ ਦੇ ਗੁਰੂ ਸਾਹਿਬ ਦੀਆਂ ਸਾਰੀਆਂ ਬਹੁਤ ਸਾਨੂੰ ਸੇਧ ਦਿੰਦੀਆਂ, ਪਿਆਰੀਆਂ।
ਜੀ ਬਿਲਕੁਲ ਜੀ ਜੀ
ਜਿਵੇਂ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ, 10 ਬਸਤ ਲੈ ਪਾਛੇ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੇ, ਏਕ ਭੀ ਨਾ ਦੇ 10 ਭੀ ਹਿਰਲੇ ਤੋ ਮੂੜਾ ਕੋ ਕਹਾਂ ਕਰੇ।
ਜੀ, ਬਹੁਤਾਤ ਜੀ, ਇਹ ਬਿਲਕੁਲ 10 ਵੀ ਹਿਰਲੇ, ਬਹੁਤ ਵਧੀਆ।
ਇਹ ਚਾਰ ਪੰਕਤੀਆਂ ਦੀ ਕੋਈ ਕਿਵੇਂ ਆਪਾਂ ਇਹਨੂੰ ਸਿੱਖ ਸਕਦੇ ਹਾਂ, ਜੀਵਨ 'ਚ ਕਿਵੇਂ ਢਾਲਣਾ ਢਾਲ ਸਕਦੇ ਹਾਂ?
ਵੇਖੋ, ਸ਼ੁਕਰਾਨਾ ਤੁਸੀਂ ਬਹੁਤ ਬਹੁਤ ਇੰਪੋਰਟੈਂਟ ਤੁਸੀਂ ਵਿਸ਼ਾ ਇਹ ਕਰਿਆ।
ਤੁਸੀਂ ਪਲੀਜ਼ ਸਾਡੀ ਸੰਗਤ ਨੂੰ ਵੀ ਹਾਂਜੀ, ਡਿਸਕ੍ਰਾਈਬ ਸੰਗਤ ਨੂੰ ਕਰੋ ਪਲੀਜ਼।
ਮੈਂ ਇਹ ਬੇਨਤੀ ਕਰਦਾ ਸਾਰੀ ਸੰਗਤ ਨੂੰ, ਸ਼ੁਕਰਾਨਾ, ਇਹ ਪੰਕਤੀਆਂ ਸਾਨੂੰ ਸ਼ੁਕਰਾਨੇ 'ਚ ਲੈ ਕੇ ਆਉਂਦੀਆਂ ਨੇ।
ਹਾਂਜੀ ਜੀ।
ਸ਼ੁਕਰਾਨੇ ਦਾ ਮਤਲਬ ਹੈ ਪੋਜ਼ਿਟਿਵਿਟੀ।
ਜੀ, ਸਟਾਰਟ ਕਰ ਰਹੇ ਹਾਂ ਉੱਥੋਂ ਆਪਾਂ। ਹਾਂਜੀ
ਮੈਂ ਅਕਸਰ ਇਹ ਬੇਨਤੀ ਕਰਦਾ ਹੁੰਨਾ ਬਈ ਪੂਰੀ ਰਾਤ ਗੂੜੀ ਨੀਂਦ ਆਈ, ਸਵੇਰੇ ਅਸੀਂ ਉੱਠੇ, ਅੱਖਾਂ ਸਾਡੀਆਂ ਬਾਅਦ ਚ ਖੁੱਲਦੀਆਂ ਨੇ, ਪਹਿਲਾਂ ਜਾਗ ਆਉਂਦੀ ਹੈ।
ਜੀ। ਜੀ।
ਮੈਨੂੰ ਲੱਗਦਾ ਅੱਖਾਂ ਖੋਲਣ ਤੋਂ ਪਹਿਲਾਂ ਨੀਂਦ ਬਖਸ਼ਣ ਲਈ ਪ੍ਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ।
ਅੱਛਾ ਜੀ, ਅੱਖਾਂ ਖੁੱਲਣ ਤੋਂ ਪਹਿਲਾਂ ਜਦੋਂ ਸਾਨੂੰ ਜਾਗ ਆ ਗਈ।
ਹਾਂ, ਅੱਖਾਂ ਨਹੀਂ ਖੋਲਣੀ, ਜਾਗ ਆ ਗਈ, ਸ਼ੁਕਰ ਕਰੀਏ, ਵਾਹਿਗੁਰੂ ਜੀ ਸ਼ੁਕਰ ਹੈ ਨੀਂਦ ਬਹੁਤ ਸੋਹਣੀ ਆਈ। ਅੱਖਾਂ ਖੁੱਲ ਗਈਆਂ, ਸ਼ੁਕਰ ਹੈ ਖੁੱਲ ਗਈਆਂ। ਕਈ ਮੀਚ ਕੇ ਪਏ ਸੀ, ਉਹਨਾਂ ਦੀਆਂ ਅੱਖਾਂ ਮਿਚੀਆਂ ਰਹਿ ਗਈਆਂ।
ਵਾਹਿਗੁਰੂ ਵਾਹਿਗੁਰੂ।
ਉੱਠ ਖੜੇ ਅਸੀਂ, ਕਈਆਂ ਨੂੰ ਰਾਤ ਹੀ ਲਕਵਾ ਹੋਇਆ, ਤੇ ਅਸੀਂ ਸ਼ੁਕਰ ਕਰੀਏ ਉੱਠ ਖੜੇ।
ਜੀ
ਮੇਰਾ ਮਤਲਬ ਇੱਕ ਇੱਕ ਗੱਲ ਲਈ ਅਸੀਂ ਸ਼ੁਕਰ ਕਰੀਏ। ਪਰ ਮੈਂ ਸੰਗਤ ਨੂੰ ਤਾਂ ਕਹਿ ਰਿਹਾ, ਮੈਂ ਸਾਫ਼ ਲਫ਼ਜ਼ਾਂ 'ਚ ਕਹਿਣਾ, ਜਿੰਨਾ ਚਿਰ ਮੈਨੂੰ ਇੱਕ ਆਦਮੀ ਮਿਲਿਆ ਨਹੀਂ ਸੀ ਨਾ ਜਿਹਨੇ 35 ਲੱਖ ਰੁਪਏ ਦਾ ਇੱਕ ਧਾਰਮਿਕ ਕਰਮਕਾਂਡ ਕਰਵਾਇਆ ਸੀ ਕਿ ਮੈਨੂੰ ਨੀਂਦ ਆ ਜੇ, ਜਿੰਨਾ ਚਿਰ ਉਹ ਆਦਮੀ ਮਿਲਿਆ ਨਹੀਂ ਸੀ ਮੈਨੂੰ, ਓਨਾ ਸਮਾਂ ਮੈਨੂੰ ਲੱਗਦਾ ਨਹੀਂ ਸੀ ਕਿ ਨੀਂਦ ਵਾਹਿਗੁਰੂ ਦੀ ਬਖਸ਼ਿਸ਼ ਹੈ।
ਜੀ ਜੀ ਜੀ
ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਸ਼ੁਕਰਾਨੇ ਦੀ ਬਿਰਤੀ, ਵੀ ਜਿਹੜੀਆਂ ਮਿਲ ਗਈਆਂ ਦਾਤਾਂ ਸਾਡੇ ਚੇਤੇ ਨਹੀਂ, ਜੋ ਨਹੀਂ ਮਿਲ ਸਕਿਆ ਅਸੀਂ ਉਲਾਂਭੇ ਦੇਈ ਜਾਂਦੇ ਹਾਂ, ਉਹਨੂੰ ਮਿਹਣੇ ਦੇਈ ਜਾਂਦੇ ਹਾਂ, ਆਹ ਕਿਉਂ ਨਹੀਂ ਦਿੱਤਾ, ਆਹ ਕਿਉਂ ਨਹੀਂ ਦਿੱਤਾ। ਫਿਰ ਮਹਾਰਾਜ ਹੋਰ ਜਿਵੇਂ ਤੁਸੀਂ ਪੜ੍ਹਿਆ ਅੱਗੇ ਕਹਿੰਦੇ ਨੇ, ਏਕ ਭੀ ਨਾ ਦੇ 10 ਭੀ ਹਿਰ ਲੈ, ਤੋ ਮੂੜਾ ਕਹੋ ਕਹਾਂ ਕਰੇ।
ਜੀ ਜੀ
ਅਸੀਂ ਅਸਲ ਦੇ ਵਿੱਚ ਵੀਰ ਲਾਡੀ ਸਿੰਘ ਜੀ ਪਟਿਆਲਾ ਸਾਹਿਬ, ਤੁਹਾਨੂੰ ਮੈਂ ਬੇਨਤੀ ਕਰਾਂ, ਲੱਕੜਾਂ ਦੇ ਢੇਰ ਨਾਲ ਅੱਗ ਬੁਝਾਉਣਾ ਚਾਹੁੰਦੇ ਹਾਂ, ਇਹ ਬੁਝਣੀ ਨਹੀਂ।
ਜੀ ਨਹੀਂ ਬੁਝਣੀ।
100 ਕੁਇੰਟਲ ਲੱਕੜ ਲੈ ਆਓ, 1000 ਕੁਇੰਟਲ ਲੈ ਆਓ। ਇਸੇ ਤਰ੍ਹਾਂ ਅਸੀਂ ਕਹਿੰਦੇ ਵੀ ਮਾਇਆ ਇੰਨੀ ਇਕੱਠੀ ਕਰਕੇ ਸਾਡੀ ਤਮਾ ਬੁਝੂ, ਇਹ ਨਹੀਂ ਬੁਝਦੀ।
ਜੀ।
ਉਹ ਬੁਝਣੀ ਹੈ ਸਾਡੀ ਗੁਰਬਾਣੀ ਨਾਲ ਹੀ ਬੁਝਣੀ ਹੈ। ਜੀ।
ਤੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਹੈ ਜੀ, ਮੇਰੇ ਖਿਆਲ ਉਹਦਾ ਕੋਈ ਤੋੜ ਨਹੀਂ ਜੀ।
ਜੀ, ਬਿਲਕੁਲ ਬਿਲਕੁਲ।
ਜੇ ਅਸੀਂ ਸ਼ਬਦਾਂ ਦੇ ਵਿੱਚ ਤਾਂ ਮੇਰੇ ਖਿਆਲ ਬਿਆਨ ਅਸੀਂ ਕਰ ਹੀ ਨਹੀਂ ਸਕਦੇ ਜੀ।
ਬਿਲਕੁਲ ਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਮੇਰੇ ਖਿਆਲ ਲੱਖਾਂ ਤੋਂ ਵੀ ਵੱਧ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ।
ਜੀ।
ਮੇਰੇ ਖਿਆਲ ਪੂਰੇ ਵਰਲਡ ਦੀ ਆਪਾਂ ਗੱਲ ਲਈਏ, ਸਭ ਤੋਂ ਬਹੁਤਾਤ ਜਿਹੜੀ ਸੰਗਤ ਹੈ ਇਹਨਾਂ ਦਿਨਾਂ ਵਿੱਚ ਉੱਥੇ ਨਤਮਸਤਕ ਹੁੰਦੀ ਹੈ।
ਜੀ।
ਉੱਥੇ ਵੀ ਲੋਕਾਂ ਨੂੰ ਜਾ ਕੇ ਚੇਂਜਸ ਨਹੀਂ ਆ ਰਹੀ ਜੀ। ਅਸੀਂ ਮੱਥਾ ਟੇਕਦੇ ਹਾਂ, ਮੱਥਾ ਚੱਕ ਲੈਂਦੇ ਹਾਂ ਜੀ, ਮੱਥਾ ਟੇਕਿਆ, ਮੱਥਾ ਚੱਕ ਲਿਆ, ਆਪਣੇ ਅੰਦਰ ਖਿੜ ਕਿਉਂ ਨਹੀਂ ਪੈਦਾ ਹੋ ਰਹੀ?
ਜੀ ਜੀ ਜੀ। ਕਾਫੀ ਵੱਡੇ ਪੱਧਰ ਤੇ ਉੱਥੇ ਜਿਹੜਾ ਹੈ ਲੋਕਾਂ ਨੂੰ ਫਰਕ ਪੈਂਦਾ ਵੀ ਹੈ। ਅਸਲ 'ਚ ਹੁੰਦਾ ਵੀਰ ਜੀ ਇਹ ਹੈ, ਲਾਡੀ ਸਿੰਘ ਜੀ ਬੇਨਤੀ ਇਹ ਹੈ ਕਿ ਜਿਹੜੀ ਪੋਜ਼ਿਟਿਵ News ਹੈ ਨਾ, ਉਹ ਵਾਇਰਲ ਵੀ ਨਹੀਂ ਹੁੰਦੀ।
ਠੀਕ ਹੈ ਜੀ।
ਬਹੁਤ ਸਾਰੇ ਭੈਣ, ਹਾਂਜੀ, ਜੋ ਪੋਜ਼ਿਟਿਵ ਜਿਹੜਾ ਕੋਈ ਚੱਜ ਦਾ ਕੰਮ ਹੁੰਦਾ ਹੈ ਉਹ ਕਿੰਨਾ ਕੁ ਵਾਇਰਲ ਹੁੰਦਾ।
ਜੋ ਤੁਹਾਨੂੰ ਵਾਈਬਸ ਮਿਲ ਰਹੀਆਂ ਅੰਦਰੋਂ ਜੀ।
ਹੁਣ ਇੱਥੇ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਕੌਰ 7 ਦਿਨ ਕਥਾ ਹੋਈ, ਤੁਸੀਂ ਅੱਜ ਰੇਡੀਓ ਤੇ ਬੁਲਾਇਆ, ਬਹੁਤ ਲੋਕਾਂ ਨੂੰ ਪਤਾ ਲੱਗਿਆ, ਸਾਡੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ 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 ਜੀ
ਕਿਸੇ ਨੂੰ ਬਹੁਤਾ ਪਤਾ ਨਹੀਂ ਲੱਗਦਾ। ਨਹੀਂ, ਰੱਬ ਨਾ ਕਰੇ ਉੱਥੇ ਡਾਂਗ ਖੜਕ ਜੇ, ਪੂਰੇ ਵਰਲਡ 'ਚ ਪਤਾ ਲੱਗ ਜੂ
ਜੀ, ਉਹ ਪਤਾ ਲੱਗ ਜਾਏਗਾ ਵੀ ਮਾਂਝੀ ਸਾਹਿਬ ਪਹੁੰਚੇ, ਡਾਂਗ ਖੜਕ ਗਈ।
ਉੱਥੇ ਲੜ ਪਏ।
ਵੈਸੇ ਵੀ ਕਹਿੰਦੇ ਮਾਂਝੀ ਸਾਹਿਬ ਜਿੱਥੇ ਪਹੁੰਚਦੇ ਕਿ ਡਾਂਗਾਂ ਖੜਕ ਜਾਂਦੀਆਂ ਉੱਥੇ
ਨਹੀਂ, ਉਹ ਉਹਨਾਂ ਦਾ ਹਾਲਾਤ ਬਣਾਏ ਸੀਗੇ ਪਿੱਛੇ ਬਾਦਲ ਸਰਕਾਰ ਮੌਕੇ, ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਸਾਡੇ ਪ੍ਰਬੰਧਕਾਂ ਨੂੰ, ਪਰ ਬੰਦੇ ਉੱਥੇ ਡਟੇ ਰਹੇ ਪੂਰੇ।
ਜੀ। ਕਹਿੰਦੇ ਤੁਹਾਨੂੰ ਵੀ ਬੜਾ ਪਰੇਸ਼ਾਨ ਕੀਤਾ ਜੀ।
ਬਹੁਤ ਕੀਤਾ ਉਹਨਾਂ ਨੇ, ਜਿੰਨਾ ਹੋ ਸਕਦਾ ਸੀ ਕੀਤਾ।
ਹਾਂਜੀ,
ਇਰਾਦਾ ਕਤਲ ਦੇ ਪਰਚੇ ਪਾਤੇ, ਮੇਰੇ ਫਾਦਰ ਸਾਹਿਬ ਨੂੰ ਜੇਲ੍ਹ 'ਚ ਭੇਜ ਕੇ ਫਿਰ ਜਿੰਨਾ ਕੋ
ਤੁਹਾਡਾ ਨੁਕਸਾਨ ਵੀ ਨਿੱਜੀ ਤੌਰ ਤੇ ਹੋਇਆ ਬਹੁਤ,
ਨਿੱਜੀ ਤੌਰ ਤੇ ਨੁਕਸਾਨ ਮਤਲਬ ਕਿਸ ਰੂਪ 'ਚ ਆਪਾਂ ਕਹਿ ਸਕਦੇ?
ਜਿਹੜਾ ਆਪਾਂ ਆਰਥਿਕ ਪੱਖੋਂ ਲਾਈਏ, ਕੁਝ ਹੋਰ ਲਾਈਏ
ਆਰਥਿਕ ਪੱਖੋਂ ਤਾਂ ਮੇਰੇ ਕੋਲ ਹੈ ਕੁਛ ਨਹੀਂ, ਮੈਨੂੰ ਤਾਂ ਜਿੰਨਾ ਦਿੱਤਾ ਗੁਰੂ ਨੇ ਦਿੱਤਾ ਜੀ।
ਜੀ।
ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਮੇਰਾ ਕਦੇ ਨੁਕਸਾਨ ਹੋਇਆ। ਔਰ
ਪਰ ਉਦੋਂ ਵੀ ਟੁੱਟੇ ਨਹੀਂ ਤੁਸੀਂ, ਕਾਫੀ ਤੁਹਾਡੇ ਤੇ ਆਪਾਂ ਕਹਿ ਸਕਦੇ ਤਸ਼ੱਦਦ ਹੀ ਕਹਿ ਸਕਦੇ ਹਾਂ ਕਾਈਂਡ ਆਫ ਆਪਾਂ।
ਹਾਂ, ਬੜਾ ਉਹਨਾਂ ਨੇ ਕਹਿਰ ਢਾਇਆ ਜਿੰਨਾ ਤੁਸੀਂ ਦੇਖੋ ਹਾਲਾਤ ਇਹੋ ਜਿਹੇ ਬਣਾਤੇ ਕਿ ਜੇ ਮੈਂ ਪੰਕਤੀ ਪੜ੍ਹਦਾ ਰਾਮ ਰਹੀਮ ਕਹਾਂਦੇ ਇੱਕ ਨਾਮ ਦੋ ਰਾਹ ਭੁਲਾਣੇ, ਉੱਥੇ ਵੀ ਪੁਲਿਸ ਆਉਂਦੀ ਹੈ, ਰਾਮ ਰਹੀਮ ਕਿਉਂ ਕਹਿੰਦੇ ਹੋ, ਹਨਾ?
ਹਾਂਜੀ, ਉਹ ਕਹਿੰਦੇ ਉਧਰ
ਇਹ ਇਹੋ ਜਿਹੇ ਬਣਾਤੇ। ਪਰ ਵੇਖੋ ਅੱਜ ਤੁਸੀਂ ਪੁਰਾਣੀਆਂ ਮੇਰੀਆਂ ਰਿਕਾਰਡਿੰਗ ਕੱਢ ਕੇ ਜਦੋਂ ਸੁਣੋਗੇ, ਆਪਾਂ ਉਹ ਗੱਲਾਂ ਬੋਲਦੇ ਸੀ ਜਦੋਂ ਉਹ ਪਾਵਰ 'ਚ ਸੀਗੇ, ਅੱਜ ਉਹਨਾਂ ਦੀ ਉਹ ਹਸ਼ਰ ਹੋ ਰਹੇ।
ਜੀ ਜੀ। ਢੀਂਡਸਾ ਸਾਹਿਬ ਬਾਰੇ ਕੀ ਸੋਚਦੇ ਆ ਤੁਸੀਂ, ਪਰਮਿੰਦਰ ਜਾਂ ਸੁਖਦੇਵ ਸਿੰਘ ਢੀਂਡਸਾ
ਉਹਨਾਂ ਨੇ ਖੁਦ ਕਬੂਲ ਕਰ ਲਿਆ ਸੁਖਦੇਵ ਸਿੰਘ ਢੀਂਡਸਾ ਨੇ ਕਿ ਜਿਹੜਾ ਇਜ਼ਹਾਰ ਆਲਮ ਹੈ ਉਹਨੂੰ ਟਿਕਟ ਦਿਵਾਉਣ 'ਚ ਸਾਡਾ ਰੋਲ ਹੈ।
ਜੀ?
ਅਕਾਲ ਤਖਤ ਸਾਹਿਬ ਤੇ ਇਹ ਗੱਲ ਪ੍ਰਵਾਨ ਕੀਤੀ ਹੈ।
ਮਲੇਰਕੋਟਲੇ ਵਾਲਾ।
ਮਲੇਰਕੋਟਲੇ ਵਾਲਾ ਆਲਮ ਤਾਂ ਬੜਾ ਜ਼ਾਲਮ ਬੰਦਾ ਸੀਗਾ, ਤਾਂ ਇਸ ਕਰਕੇ ਉਹ ਤਾਂ ਉਹਨਾਂ ਨੇ ਖੁਦ ਕਬੂਲ ਕੀਤਾ ਨਾ।
ਜੀ ਜੀ ਜੀ।
ਇਹ ਪਹਿਲੀ ਵਾਰੀ ਵਾਪਰਿਆ ਕਿ ਲੰਮੇ ਟਾਈਮ ਦੇਖੋ ਤੁਹਾਡੀ
ਤੁਹਾਨੂੰ ਮਾਂਝੀ ਸਾਹਿਬ ਲੱਗਦਾ ਨਹੀਂ ਅਕਾਲੀ ਦਲ ਤੇ ਕਹਿਰ ਜਿਹਾ ਢਹਿ ਗਿਆ ਇੱਕਦਮ ਇੱਕਦਮ, ਜਿਵੇਂ ਕਹਿੰਦੇ ਨਾ ਆਪਾਂ ਵੀ ਸੁੰਨ ਸਨਾਟਾ ਜਿਹਾ ਹੋ ਗਿਆ ਅਕਾਲੀ ਦਲ ਤੇ, ਕਿ ਇਹ ਉਹੀ ਆਪਾਂ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਅਦਬੀ ਹੁੰਦੀ ਹੈ, ਆਪਾਂ ਗੱਲ ਤਾਂ ਅੱਜ ਨਹੀਂ ਸੀ ਕਰਨੀ, ਪਰ ਆਪਾਂ ਥੋੜੀ ਜਿਹੀ ਗੱਲ ਜ਼ਰੂਰ ਕਰਦੇ ਵੀ ਉਹ ਜਿਹੜੀ ਬੇਅਦਬੀ ਹੋਈ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇਹ ਸਾਰਾ ਕੁਝ ਉਹੀ ਵਾਪਰ ਰਿਹਾ।
ਬਿਲਕੁਲ। ਅਕਾਲ ਜੀ ਜੀ। ਦੇਖੋ ਵੀਰ ਜੀ, ਕੋਈ ਵਿਅਕਤੀ, ਮੈਂ ਇਕੱਲੇ ਅਕਾਲੀਆਂ ਨੂੰ ਨਹੀਂ ਕਹਿੰਦਾ, ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਗੁਰੂ ਨਾਲ ਮੱਥਾ ਲਾਊ ਉਹਦਾ ਮੱਥਾ ਫੁੱਟਣਾ ਹੈ।
ਜੀ ਫੁੱਟਣਾ। ਅੱਛਾ ਮਾਂਝੀ ਸਾਹਿਬ, ਮੈਂ ਉੱਥੇ ਦੁਬਾਰਾ ਆਉਣਾ, ਜਦੋਂ ਮੈਂ ਤੁਹਾਨੂੰ ਇੰਟਰਵਿਊ ਸਟਾਰਟਿੰਗ ਪੁੱਛਿਆ ਸੀ ਕਿ ਮਾਂਝੀ ਸਾਹਿਬ ਨੂੰ ਡਰ ਲੱਗਦਾ ਨਹੀਂ ਕਿ ਜਦੋਂ ਤੁਹਾਨੂੰ ਆਰਥਿਕ ਤੇ ਪਰਿਵਾਰ ਦੇ ਉੱਤੇ ਐਡਾ ਤਸ਼ੱਦਦ ਆਪਾਂ ਕਹਿ ਸਕਦੇ ਕਿ ਸਮੇਂ ਦੀ ਸਰਕਾਰ ਸੀ ਉਹਨੇ ਢਾਇਆ, ਤੁਹਾਡਾ ਮਨ ਨਹੀਂ ਕੀਤਾ ਕਿ ਗਲਤ ਪੰਗਾ ਲੈ ਲਿਆ, ਰਹਿਣ ਦਿੰਦੇ ਆ?
ਜੀ
ਸਹੀ ਸਹੀ ਮਤਲਬ ਆਪਾਂ ਲਾਈਵ ਚੱਲ ਰਹੇ ਹਾਂ ਇਸ ਵਕਤ ਜੀ।
ਮੈਂ ਗੁਰੂ ਸਾਹਿਬ ਨੂੰ ਹਾਜ਼ਰ ਜਾਣ ਕੇ ਕਹਿ ਰਿਹਾ ਕਿ ਜਦੋਂ ਉੱਥੇ ਗੋਲੀ ਚੱਲੀ ਹੈ ਕੋਟਕਪੂਰੇ, ਮੈਂ ਉੱਥੇ ਬੈਠਾ ਸੀ।
ਉਹ ਤੁਸੀਂ ਉੱਥੇ ਪ੍ਰੋਪਰ ਮੌਜੂਦ ਸੀ
ਹਾਂ, ਕਿਉਂਕਿ ਉਹ ਜਿਹੜਾ ਧਰਨਾ ਸੀਗਾ ਉਹਦੇ 'ਚ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਬਾਕੀ ਵੀ ਸਤਿਕਾਰਯੋਗ ਪ੍ਰਚਾਰਕ ਸੀ, ਮੈਂ ਵੀ ਉੱਥੇ ਹਾਜ਼ਰ ਸੀ, ਜਿਹੜਾ ਅੰਮ੍ਰਿਤ ਵੇਲੇ ਜਿਹੜਾ ਬਾਣੀ ਪੜ੍ਹਦਿਆਂ ਤੇ ਕਹਿਰ ਢਾਇਆ ਗਿਆ।
ਜੀ। ਜੀ।
ਤਾਂ ਉਦੋਂ ਇਹ ਸੀ ਹਾਲਾਤ ਇਸ ਕਿਸਮ ਦੇ ਬਣੇ, ਮੈਂ ਆਪਣੇ ਘਰੇ ਫੋਨ ਕੀਤਾ, ਮੇਰੇ ਫਾਦਰ ਸਾਹਿਬ ਨੂੰ ਕਿਹਾ ਕਿ ਮੈਨੂੰ ਹੁਣ ਵੀ ਇੱਥੇ ਆਹ ਸਾਰਾ ਸਿਸਟਮ ਬਣ ਗਿਆ।
ਜੀ ਜੀ। ਉਸੇ ਵਕਤ
ਹਾਂ, ਥੋੜੇ ਜਦੋਂ ਥੋੜਾ ਜਿਹਾ ਟਾਈਮ ਲੰਘ ਗਿਆ, ਗੋਲੀ ਚੱਲ ਕੇ ਹਟਣ ਤੋਂ ਬਾਅਦ ਸਾਈਡ ਤੇ ਹੋਏ, ਮੈਂ ਕਿਹਾ ਵੀ ਇਦਾਂ ਕਰਕੇ।
ਜਦੋਂ ਗੋਲੀ ਚੱਲ ਕੇ ਹਟੀ ਹੈ
ਤਾਂ ਮੇਰੇ ਫਾਦਰ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਉਹ ਮੈਂ ਮਾਣ ਨਾਲ ਦੱਸੂਗਾ ਕਿ ਉਹਨਾਂ ਨੇ ਕਿਹਾ ਸੀ, ਬੇਟਾ ਜਾਂ ਤਾਂ ਪੰਗਾ ਲੈਂਦੇ ਨਾ, ਹੁਣ ਪਿੱਛੇ ਨਹੀਂ ਹਟਣਾ, ਫਿਰ ਤਾਂ ਬੰਦਾ ਗਦਾਰ ਹੁੰਦਾ, ਇਹਦੇ ਨਾਲੋਂ ਤਾਂ ਮਰਿਆ ਬੰਦਾ ਚੰਗਾ ਹੁੰਦਾ।
ਜੀ, ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਜੇਲ੍ਹ 'ਚ ਵੀ ਲੈ ਗਏ ਤਾਂ ਉਸ ਤੋਂ ਬਾਅਦ ਵੀ ਮੇਰੇ ਫਾਦਰ ਸਾਹਿਬ ਨੇ ਇਹ ਕਿਹਾ ਸੀ ਕਿ ਪੁੱਤ ਮੈਂ ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ ਬੈਠ ਸਕਦਾ, ਮੇਰੇ ਕਰਕੇ ਇਹਨਾਂ ਨਾਲ ਕੋਈ ਸੈਟਿੰਗ ਸ਼ੂਟਿੰਗ ਨਹੀਂ ਕਰਨੀ ਗਦਾਰਾਂ ਨਾਲ। ਗੁਰੂ ਸਾਹਿਬ ਬਹੁਤ ਸਮਰੱਥ ਨੇ, ਮੇਰੇ ਵਰਗਾ ਬੰਦਾ ਇਦਾਂ ਕੁਝ ਕਰ ਸਕਦਾ, ਇਹਨਾਂ ਦਾ ਮੁਕਾਬਲਾ ਕੋਈ ਮੁੱਦਾ ਨਹੀਂ, ਪਰ ਗੁਰੂ ਸਾਹਿਬ ਨੇ ਰਹਿਮਤ ਕੀਤੀ। ਤੇ ਬਾਕੀ ਤਾਂ ਇਹ ਜਿਹੜੀ ਸਾਹਿਬਜ਼ਾਦਿਆਂ ਦੀ ਆਪ ਜੀ ਕਰ ਰਹੇ ਹੋ, ਮੈਂ ਉਹ ਜ਼ਰੂਰ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਸ਼ਹਾਦਤਾਂ ਹੋਈਆਂ ਨਾ ਸਾਹਿਬਜ਼ਾਦਿਆਂ ਦੀ, ਇਹ ਸ਼ਹਾਦਤਾਂ ਵਿਅਰਥ ਨਹੀਂ ਗਈਆਂ।
ਹਾਂਜੀ, ਉੱਥੇ ਆਪਾਂ ਜੀ ਆਪਾਂ ਇਹ 10 ਦਿਨ ਬਾਰੇ ਜ਼ਰੂਰ ਕਰੀਏ ਗੱਲ ਜੀ, ਜੀ
ਜੋਗੀ ਅੱਲਾ ਯਾਰ ਖਾਂ ਕਹਿੰਦਾ ਹੈ ਕਿ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਉਹਨਾਂ ਦੇ ਵਿੱਚੋਂ ਹੀ ਖਾਲਸਾ ਰਾਜ ਨਿਕਲਿਆ।
ਜੀ ਜੀ
ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਤੀ ਸਰਹੰਦ ਹੋਈ ਈਟੋਂ ਕਾ ਢੇਰ ਥੀ।
ਜੀ
ਜੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨਾ ਹੁੰਦੀਆਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਨਾਲ ਇੱਟ ਨਹੀਂ ਖੜਕਾਉਂਦੇ। ਜੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨਾ ਹੁੰਦੀਆਂ ਤਾਂ ਜਿਹੜਾ ਖਾਲਸਾ ਰਾਜ ਦਾ ਪਰਚਮ ਝੁੱਲਿਆ, ਜਿਹੜਾ ਖਾਲਸਾਈ ਨਿਸ਼ਾਨ ਝੁੱਲਿਆ, ਉਹ ਨਹੀਂ ਸੀ ਝੁੱਲ ਸਕਦਾ।
ਜੀ ਜੀ।
ਇਸ ਲਈ ਇਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੀ ਬਦੌਲਤ ਹੀ ਸਿੱਕਾ ਜਾਰੀ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ। ਸਿੱਕਾ ਜ਼ਦਬਰ ਹਰਦੋ ਆਲਮ, ਤੇਗ ਨਾਨਕ ਵਾਹੇ ਵਸਤ, ਫਤਿਹ ਗੋਬਿੰਦ ਸਿੰਘ ਸਾਹਿਬ ਸ਼ਾਹਾਂ, ਫਜ਼ਲ ਸੱਚਾ ਸਾਹਿਬ ਵਸਤ।
ਜੀ।
ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਜਿਹੜਾ ਸਿੱਕਾ ਜਾਰੀ ਹੋਇਆ, ਜਦੋਂ ਦੁਨੀਆ ਵਿੱਚ ਪਹਿਲੀ ਵਾਰੀ ਮੁਜ਼ਾਰਿਆਂ ਨੂੰ, ਕਿਰਤੀਆਂ ਨੂੰ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣਾਇਆ ਗਿਆ।
ਜੀ
ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਬਦੌਲਤ ਹੀ ਸਭ ਕੁਝ ਹੋਇਆ। ਤਾਂ ਉਹਨਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ ਜਿਹੜੇ ਸਾਡੇ ਇਹ ਨਿੱਕੜੀ ਉਮਰ ਦੇ ਬਾਬੇ ਹੈ, ਜਿਨ੍ਹਾਂ ਦੀਆਂ ਮਹਾਨ ਘਾਲਨਾਵਾਂ ਨੇ।
ਜੀ
ਔਰ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਸਮੂਹ Punjabi ਭਾਈਚਾਰਾ ਵਸਦਾ ਹੈ, ਉਹ ਸਾਰੇ ਦਿਲੋਂ ਸਾਹਿਬਜ਼ਾਦਿਆਂ ਨੂੰ ਬਹੁਤ ਪਿਆਰ ਕਰਦੇ ਨੇ।
ਜੀ ਜੀ।
ਇਹ ਗੱਲ ਵੱਖਰੀ ਹੈ ਕਿ ਉਹਨਾਂ ਦੇ ਚਿਹਰੇ ਮੋਹਰਿਆਂ 'ਚ ਫਰਕ ਪੈ ਗਿਆ ਹੋਵੇ ਜਾਂ ਹੋਰ ਹੋ ਗਿਆ ਹੋਵੇ, ਪਰ ਅੰਦਰੋਂ ਮੁਹੱਬਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹੁਤ ਕਰਦੇ ਆ।
ਫਰਕ ਪੈ ਗਿਆ ਜੀ
ਇਹ ਬਹੁਤ ਵੱਡੀ ਗੱਲ ਹੈ, ਗੁਰੂ ਪ੍ਰਤੀ ਪਿਆਰ ਰਹਿਣਾ, ਭੈ ਭਾਵਨਾ ਰਹਿਣੀ, ਕਿਉਂਕਿ ਇਹ ਜਿਹੜਾ ਪਿਆਰ ਹੈ ਮੁੜ ਕੇ ਫੇਰ ਸਾਨੂੰ ਸਹੀ ਲਾਈਨ ਤੇ ਲਿਆ ਸਕਦਾ ਹੈ।
ਜੀ
ਜੇ ਪਿਆਰ ਖਤਮ ਹੋ ਜੇ ਫਿਰ ਮਸਲਾ ਸਾਰਾ ਉਲਝ ਜਾਂਦਾ ਹੈ।
ਜੀ। ਬਹੁਤ ਵੱਡੇ ਪ੍ਰਚਾਰਕ ਹੋ, ਤੁਹਾਨੂੰ ਗੁਰੂ ਦੀ ਗੱਲ ਬਹੁਤ ਪਤਾ ਹੈ, ਤੁਹਾਨੂੰ ਗੁਰੂ ਦੀ ਗੱਲ ਤੁਸੀਂ ਬਿਹਤਰ ਜਿਹੜੀ ਸੰਗਤਾਂ ਇਸ ਵਕਤ ਸਾਨੂੰ ਦੇਖ ਰਹੀਆਂ, ਸੁਣ ਰਹੀਆਂ, ਉਹਨਾਂ ਨੂੰ ਸਮਝਾ ਸਕਦੇ ਹੋ ਤੁਸੀਂ।
ਜੀ ਜੀ ਜੀ
ਕਈਆਂ ਦੇ ਮਨ 'ਚ ਵਿਸ਼ਾ ਵਿਕਾਰ ਹੈ, ਕਈਆਂ ਨੂੰ ਕਹਿਣਾ ਵੀ ਚਾਹੋਗੇ ਕਿ ਭਾਈ ਸਿੱਖੀ 'ਚ ਵਾਪਸ ਆਓ ਜਾਂ ਕੁਛ ਇੱਦਾਂ ਦੇ ਨੇ।
ਦੇਖੋ ਬਿਲਕੁਲ ਜੀ, ਮੈਂ ਦੇਖੋ ਆਪਣੇ ਭਲੇ ਲਈ ਸਾਨੂੰ ਸਿੱਖੀ ਚ ਆਉਣਾ ਚਾਹੀਦਾ ਹੈ, ਇਸ ਫਿਕਰ 'ਚ ਨਹੀਂ ਕਿ ਸਿੱਖੀ ਖਤਮ ਹੋ ਜੂ, ਨਹੀਂ ਹੋਣੀ।
ਜੀ ਜੀ
ਸਿੱਖੀ ਜਿਨ੍ਹਾਂ ਦੀ ਮਤਲਬ ਕਹਿ ਲਓ ਸਿੱਖੀ ਦੇ ਬੂਟੇ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਾਂ ਦਾ ਖੂਨ ਪਿਆ ਹੋਵੇ, ਛੋਟੇ ਸਾਹਿਬਜ਼ਾਦਿਆਂ ਦਾ, ਵੱਡਿਆਂ ਦਾ, ਉਹਨਾਂ ਦੇ ਸਰਬੰਸ ਦਾ, ਸ਼ਹਾਦਤਾਂ ਐਡੇ ਵੱਡੇ ਪੱਧਰ ਤੇ ਹੋਈਆਂ ਹੋਣ, ਜਿਹਦੇ ਮਰਨ ਨੂੰ ਕੌਮ ਦੇ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨੂੰ ਸਮਰਪਿਤ ਹੋ ਕੇ ਮੌਤ ਨੂੰ ਚਾਅ ਨਾਲ ਪ੍ਰਵਾਨ ਕਰਨ, ਤੇ ਉਹ ਕੌਮ ਕਿਤੇ ਖਤਮ ਹੋ ਜੂਗੀ, ਇਹ ਹੋ ਹੀ ਨਹੀਂ ਸਕਦਾ।
ਜੀ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬ ਜੀ ਜੀ, ਖਤਮ ਨਹੀਂ ਜੀ
ਇਹ ਸਾਡੇ ਸਿਰਫ ਭੁਲੇਖੇ ਨੇ। ਔਰ ਸਾਡਾ, ਮੈਂ ਅੱਜ ਵੀ ਕਹਿੰਦਾ, ਇੱਕ ਇੱਕ ਬੰਦਾ ਜਿਹੜਾ 1.25 ਲੱਖ ਦੇ ਬਰਾਬਰ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ।
ਜੀ
ਇੱਕ ਤਾਂ ਮੇਰੇ ਵਰਗੇ ਸਿੱਖ ਹੈ ਜਿਹੜੇ ਮਤਲਬ ਚਿਹਰੇ ਤੋਂ ਸਿੱਖ ਹੈ, ਨਾਮ ਤੋਂ ਸਿੱਖ ਹੈ, ਦਿੱਖ ਤੋਂ ਸਿੱਖ ਹੈ, ਜਾਂ ਸਿੱਖਾਂ ਦੇ ਜੰਮਣ ਕਰਕੇ ਸਿੱਖ ਹੈ।
ਜੀ।
ਪਰ ਮੈਂ ਉਹਨਾਂ ਸਿੱਖਾਂ ਦੀ ਗੱਲ ਕਰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਪਰਿਭਾਸ਼ਾ ਦਿੱਤੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ।
ਖਾਵੇ ਸਫਲ
ਉਹ ਸਾਰੀ ਪਰਿਭਾਸ਼ਾ ਦੇ ਅਕੋਰਡਿੰਗ ਜਿਹੜੇ ਸਿੱਖ ਨੇ, ਉਹ ਤਾਂ ਅੱਜ ਵੀ ਇੱਕ ਇੱਕ ਸਿੱਖ 1.25 ਲੱਖ ਦਾ ਕੰਮ ਕਰ ਰਿਹਾ।
ਕੰਮ ਕਰ
ਤੇ ਗੁਰੂ ਮਹਾਰਾਜ ਦੀ ਰਹਿਮਤ ਨਾਲ ਤੁਸੀਂ ਵੇਖੋ ਅੱਜ ਪੂਰੇ ਵਰਲਡ ਦੇ ਵਿੱਚ ਸੇਵਾ ਪੱਖੋਂ ਜੇ ਚਰਚਾ ਹੋ ਰਹੀ ਹੈ ਤਾਂ ਸਿੱਖਾਂ ਦੀ ਹੋ ਰਹੀ ਹੈ।
ਸਿੱਖਾਂ ਦੀ ਹੋ ਰਹੀ, ਕੋਈ ਸ਼ੱਕ ਨਹੀਂ। ਤੁਸੀਂ ਦੇਖੋ ਗੋਰਿਆਂ ਦੀ ਜਿਹੜੀ ਪਾਰਲੀਮੈਂਟ ਹੈ, ਉੱਥੇ ਸਾਡੇ ਇੰਡੀਅਨਸ ਵੀ ਕੁਝ ਗਿਣਤੀ 'ਚ ਹੈਗੇ ਨੇ।
ਜੀ ਜੀ
ਉੱਥੇ ਗੋਰੇ ਕਹਿੰਦੇ ਨੇ ਕਿ ਤੁਹਾਨੂੰ ਜੇ ਕਦੀ ਭੁੱਖ ਲੱਗ ਜੇ, ਤੁਹਾਨੂੰ ਕਦੀ ਕੋਈ ਗੁਰੂ ਘਰ ਜਾਂ ਨਿਸ਼ਾਨ ਸਾਹਿਬ ਦਿਖ ਜੇ, ਯਾਨੀ ਕਿ ਤੁਹਾਡੀ ਭੁੱਖ ਉੱਥੇ ਜਾ ਕੇ ਮਿਟ ਸਕਦੀ ਹੈ ਤੇ ਤੁਹਾਨੂੰ ਕੋਈ ਸੈਂਟ ਜਾਂ ਪੈਨੀ ਜਾਂ ਰੁਪਈਆ ਉੱਥੇ ਨਹੀਂ ਦੇਣਾ ਪੈਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਉਹਨਾਂ ਦੇ ਮਨਾਂ ਦੇ ਵਿੱਚ ਐਡਾ ਭਰੋਸਾ ਵਿਸ਼ਵਾਸ ਹੈ, ਜਿੱਥੇ ਆਪਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ। ਭਾਈ ਸਾਹਿਬ, ਬਹੁਤ ਤੁਹਾਡਾ ਧੰਨਵਾਦ ਵੀ ਹੈ ਤੇ ਤੁਹਾਨੂੰ ਬਹੁਤ ਪਿਆਰ, ਬਹੁਤ ਸਤਿਕਾਰ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਜਿਸ ਜਜ਼ਬੇ ਨਾਲ ਤੁਸੀਂ ਸਿੱਖੀ ਨੂੰ ਜਾਗਰੂਕ ਕਰ ਰਹੇ ਹੋ, ਸੰਗਤਾਂ ਨੂੰ ਸੰਬੋਧਨ ਕਰਦੇ ਹੋ, ਸੰਗਤਾਂ ਨੂੰ ਕਥਾ ਦੁਆਰਾ ਨਿਹਾਲ ਵੀ ਕਰਦੇ ਹੋ, ਸੰਗਤਾਂ ਨੂੰ ਜੋੜਦੇ ਹੋ, ਸਿੱਖੀ ਦੀ ਪਰਿਭਾਸ਼ਾ ਦੱਸਦੇ ਹੋ, ਤੇ ਤੁਹਾਨੂੰ ਸੱਚੇ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਉੱਚਾ ਸੁੱਚਾ ਜੀਵਨ ਤੁਹਾਨੂੰ ਮਿਲੇ
ਹਾਂਜੀ। ਬਹੁਤ ਤੁਹਾਡਾ ਬਹੁਤ ਧੰਨਵਾਦ ਵੀਰ ਜੀ ਲਾਡੀ ਸਿੰਘ ਜੀ ਤੁਹਾਡਾ, ਤੇ ਤੁਹਾਡਾ ਜਿਹੜਾ ਰੇਡੀਓ ਦਾ ਨਾਮ ਹੈ Radio Sadeaala, ਇਹ ਵੀ ਬੜਾ ਪਿਆਰਾ ਨਾਮ ਹੈ।
ਜੀ। ਸਾਡੇ ਜੀ
ਔਰ ਮੈਂ ਕਿਉਂਕਿ ਸਾਰਿਆਂ ਨੇ ਤੁਹਾਡੇ ਸਟੂਡੀਓ 'ਚ ਤਾਂ ਪਹੁੰਚਣਾ ਨਹੀਂ ਦਰਸ਼ਕਾਂ ਨੇ, ਤੇ ਮੈਨੂੰ ਸਭ ਤੋਂ ਵਧੀਆ ਲੱਗਿਆ ਜਦੋਂ ਮੈਂ ਆਉਂਦੇ ਹੀ ਐਂਟਰੀ ਕੀਤੀ ਕਿ ਤੁਸੀਂ ਅਣਵੰਡੇ ਹੋਏ Punjab ਦੀ ਜਿਹੜਾ ਨਕਸ਼ਾ ਲਾਇਆ, Punjabi ਲਾਈ ਹੈ, ਔਰ ਦੋ ਲਾਈਨਾਂ ਤੇ ਆਪਾਂ ਸਮਾਪਤੀ ਕਰੀਏ ਜਿਹੜੀਆਂ ਤੁਸੀਂ ਲਿਖੀਆਂ, ਬੜੀਆਂ ਪਿਆਰੀਆਂ ਲਿਖੀਆਂ ਜੀ।
ਜੀ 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 ਹਾਂਜੀ, ਤੁਸੀਂ ਪੜ੍ਹ ਤੁਸੀਂ ਪੜ੍ਹ ਦਿਓ
ਸਾਰੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ, ਮਤਲਬ ਇਹਦੇ 'ਚ ਕਹਿ ਲਓ ਕਿ ਸਾਰਾ Punjab ਦਾ ਦਰਦ, ਜੋ ਸਾਡੀ ਇੱਛਾ ਹੈਗੀ ਹਰ Punjabi ਦੀ, ਚਾਹੇ ਲਹਿੰਦਾ Punjab ਹੈ ਚਾਹੇ ਚੜ੍ਹਦਾ, ਉਹ ਦੋ ਲਾਈਨਾਂ 'ਚ ਲਿਖਤੀ ਬੜੀ ਪਿਆਰੀ ਇੱਥੇ।
ਜੀ। ਜੀ, ਚੜ੍ਹਦਾ Punjab.
ਤਾਰਾਂ ਪੁੱਟ ਦਿਓ, ਸਰਹੱਦਾਂ ਮਿਟਾ ਦਿਓ, ਕੋਈ ਲੱਭ ਲਓ ਬਹਾਨਾ, ਦੋਵੇਂ ਪੰਜਾਬਾਂ ਨੂੰ ਮਿਲਾ ਦਿਓ। ਬੜੀ ਪਿਆਰੀ ਤੁਸੀਂ ਇਹ ਲਾਈਨਾਂ ਲਿਖੀਆਂ ਹੋਈਆਂ ਨੇ ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਕਿਉਂਕਿ ਸਾਡੇ ਦੋਨੇ ਨੇ।
ਬਹੁਤ ਸ਼ੁਕਰੀਆ।
ਅਸੀਂ ਦਰਬਾਰ ਸਾਹਿਬ ਤੋਂ ਬਿਨਾਂ ਵੀ ਸਿੱਖ ਬਚਦਾ ਨਹੀਂ, ਤੇ ਦਰਬਾਰ ਸਾਹਿਬ ਦੇ ਅੰਦਰ ਖੜ ਕੇ ਅਰਦਾਸ ਕਰਦਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਬਿਲਕੁਲ ਜੀ ਜੀ ਜੀ
ਅਸੀਂ ਹਮੇਸ਼ਾ ਸੁੱਖ ਸ਼ਾਂਤੀ ਚਾਹੁੰਦੇ ਹਾਂ। ਦਰਬਾਰ ਸਾਹਿਬ ਵੀ ਸਾਡਾ ਤੇ ਨਨਕਾਣਾ ਸਾਹਿਬ ਵੀ ਸਾਡਾ। ਸਾਡੇ ਸਰਬੱਤ ਦਾ ਭਲਾ ਜਦੋਂ ਅਸੀਂ ਮੰਗਦੇ ਹਾਂ ਤੇ ਉਹਦੇ 'ਚ ਤਾਂ ਪੂਰਾ ਬ੍ਰਹਿਮੰਡ ਆ ਜਾਂਦਾ।
ਜੀ
ਸੋ ਬੜੀਆਂ ਪਿਆਰੀਆਂ ਲਾਈਨਾਂ ਮੈਨੂੰ ਲੱਗੀਆਂ ਜਿਹੜੀਆਂ ਮੈਂ ਸਾਂਝੀਆਂ ਕੀਤੀਆਂ।
ਜੀ। ਮੈਂ ਇੱਕ ਗੱਲ ਲਹਿੰਦੇ Punjab ਦੀ ਆਪ ਜੀ ਨੇ ਕਹੀ ਤੇ ਮੈਂ ਛੇੜਨਾ ਚਾਹਾਂਗਾ।
ਤੁਹਾਡਾ ਧੰਨਵਾਦ
8 ਦਸੰਬਰ ਨੂੰ ਜੀ ਗੁਰਦੁਆਰਾ ਟਾਕਾਨੇਣੀ ਵਿਖੇ ਬਹੁਤ ਵੱਡਾ ਵਰਲਡ ਕੱਪ ਹੋਇਆ ਸੀ ਕਬੱਡੀ ਦਾ।
ਜੀ। ਜੀ,
ਉੱਥੇ ਪਾਕਿਸਤਾਨ ਤੋਂ ਟੀਮ ਆਈ ਸੀ ਜੀ, ਤੇ ਪਾਕਿਸਤਾਨ ਦੀ ਟੀਮ ਫਾਈਨਲ ਜਿੱਤੀ ਹੈ ਜੀ।
ਬਹੁਤ ਵਧੀਆ,
ਤੇ ਉਹਨਾਂ ਨੇ ਫਾਈਨਲ ਜਿੱਤਣ ਤੋਂ ਬਾਅਦ ਬਹੁਤ ਪਿਆਰਾ ਬੋਲਿਆ ਕਿ ਇਹ ਸਾਡੇ ਸਿੱਖ ਭਰਾ ਨੇ।
ਵਾਹ ਜੀ ਵਾਹ, ਬਹੁਤ ਮੁਬਾਰਕਾਂ ਵਾਂ
ਇਹ ਬੜੀ ਵੱਡੀ ਗੱਲ ਹੈ ਕਿ ਅਸੀਂ ਵੀ ਜਿੱਥੇ ਰਹਿੰਦੇ ਉੱਥੇ ਵੀ ਸਿੱਖ ਭਰਾ ਨੇ, ਪਰ ਇਹਨਾਂ ਨੇ ਜਿਹੜਾ ਕਬੱਡੀ ਦਾ ਵਰਲਡ ਕੱਪ ਹੈ ਨਾ ਜੀ, ਬੜਾ ਨਿਰਪੱਖ, ਕੋਈ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ Punjabi 'ਚ ਕਿ ਦੋ ਨੰਬਰੀ ਉਹ ਨਹੀਂ ਹੋਈ।
ਜੀ। ਬਿਲਕੁਲ ਜੀ ਜੀ ਜੀ
ਕਬੱਡੀ ਦਾ ਜਿਹੜਾ ਵਰਲਡ ਕੱਪ ਹੈ, ਟੂਰਨਾਮੈਂਟ ਸਰਦਾਰ ਦਲਜੀਤ ਸਿੰਘ ਵਿਰਕ, ਮਨਜਿੰਦਰ ਸਿੰਘ ਬਾਸੀ, ਉਹਨਾਂ ਦੀ ਸਮੁੱਚੀ ਟੀਮ ਨੇ ਉੱਥੇ ਕਰਾਇਆ, ਸਮੁੱਚੇ ਯੂਥ ਨੇ ਕਰਾਇਆ, ਤੇ ਬਹੁਤ ਪਾਕਿਸਤਾਨ ਦੀ ਟੀਮ ਬਹੁਤ ਖੁਸ਼ ਹੋ ਕੇ ਗਈ ਹੈ।
ਜੀ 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 ਜੀ।
ਦੂਜੀ ਵਾਰ ਪਾਕਿਸਤਾਨ ਦੀ ਟੀਮ ਇੱਥੇ ਆਈ ਹੈ ਜੀ। ਉਹ ਕਹਿੰਦੇ ਅਗਲੀ ਵਾਰ ਸੱਦੋਗੇ ਤਾਂ ਜ਼ਰੂਰ ਆਵਾਂਗੇ।
ਅੱਛਾ ਜੀ,
ਆਪਾਂ ਉਹੀ ਗੱਲ ਕਰ ਰਹੇ ਸੀ ਕਿ ਤਾਰਾਂ ਪੁੱਟ ਦਿਓ, ਸਰਹੱਦਾਂ ਮਿਟਾ ਦਿਓ, ਕੋਈ ਲੱਭ ਲਓ ਬਹਾਨਾ, ਦੋਵੇਂ ਪੰਜਾਬਾਂ ਨੂੰ ਮਿਲਾ ਦਿਓ।
ਬਿਲਕੁਲ ਬਿਲਕੁਲ। ਤਾਰਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਧੰਨਵਾਦ ਤੁਹਾਡਾ ਭਾਈ ਸਾਹਿਬ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।